ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ Great Punjab TV। ਮੈਂ ਤੁਹਾਡੇ ਨਾਲ ਸਾਹਿਲ ਮਾਥੁਰ। ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਿਸਾਖੀ ਦਾ ਜਿਹੜਾ ਤਿਉਹਾਰ ਹੈ, ਬੜੇ ਸ਼ਰਧਾ ਤੇ ਭਾਵਨਾ ਨਾਲ, ਬੜੀ ਸ਼ਾਨ ਸ਼ੌਕਤ ਨਾਲ ਮਨਾਇਆ ਜਾ ਰਿਹਾ ਹੈ। ਅੱਜ ਇਸ ਟਾਈਮ ਤੁਹਾਨੂੰ ਅਸੀਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀਆਂ, ਜਿੱਥੇ ਸਾਡੇ ਨਾਲ ਗੁਰੂ ਦੇ ਸਿੱਖ ਮੌਜੂਦ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਥੇ ਤੋਂ ਆਏ ਨੇ ਤੇ ਕਿੰਨਾ ਚਿਰ ਉਹਨਾਂ ਨੂੰ ਹੋ ਗਿਆ ਹੈ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਕਿੱਥੇ ਤੋਂ ਆਏ ਹੋ ਤੁਸੀਂ? ਕਿੱਥੇ ਤੋਂ ਆਏ ਹੋ ਤੁਸੀਂ?
ਭਾਈ ਸਾਹਿਬ ਜੀ, ਅਸੀਂ ਅਨੰਦਪੁਰ ਸਾਹਿਬ ਹੀ ਰਹਿੰਦੇ ਹਾਂ, ਇੱਥੇ ਸੋਹਟੇ ਪਿੰਡ। ਇਹ ਅਸੀਂ ਪਹਿਲਾਂ ਚਮਕੌਰ ਸਾਹਿਬ ਪਿੱਛੋਂ ਸੀ ਸਾਡਾ ਪਿੰਡ, ਤੇ ਹੁਣ ਜੀ ਅਸੀਂ ਪੱਕੇ ਤੌਰ ਤੇ ਅਨੰਦਪੁਰ ਸਾਹਿਬ ਰਹਿੰਦੇ ਹਾਂ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਗੁਰੂ ਦੇ ਨਾਲ ਜੁੜੇ ਨੂੰ ਜੀ?
ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ 2012 ਦੇ ਵਿੱਚ, ਗੁਰੂ ਪਾਤਸ਼ਾਹ ਜੀ ਨੇ ਦਾਤ ਕੀਤੀ ਸੀ ਅੰਮ੍ਰਿਤ ਦੀ, ਤੇ ਉਦੋਂ ਤੋਂ ਗੁਰੂ ਬਣੇ ਆ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ ਆਉਂਦੇ ਨੂੰ ਤਖਤ ਕੇਸਗੜ੍ਹ ਸਾਹਿਬ?
ਅਕਸਰ ਤਾਂ ਜੀ ਛੋਟੇ ਹੁੰਦਿਆਂ ਤੋਂ ਆਉਂਦੇ ਆ ਜੀ, ਬਹੁਤ ਛੋਟੇ ਸੀਗੇ ਉਦੋਂ ਆਉਂਦੇ ਆ, ਸਾਨੂੰ ਸੁਰਤ ਵੀ ਨਹੀਂ ਸੀ ਉਦੋਂ ਦੇ ਆਉਂਦੇ ਆ ਜੀ।
ਠੀਕ ਹੈ ਜੀ। ਜਿਸ ਤਰ੍ਹਾਂ ਮੈਂ ਦੇਖ ਰਿਹਾ ਤੁਸੀਂ ਬਾਣਾ ਪਾਇਆ ਹੋਇਆ ਹੈ, ਸ਼ਸਤਰ ਧਾਰਨ ਕੀਤੇ ਹੋਏ ਹੈ, ਇਹਨਾਂ ਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋਗੇ?
ਭਾਈ ਸਾਹਿਬ ਜੀ, ਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਤੇ ਬਾਣੀ ਅਤੇ ਬਾਣਾ ਦੋਵੇਂ ਇੰਜ ਹਨ ਜਿਵੇਂ ਆਪਾਂ ਇੱਕ ਪੰਛੀ ਨੂੰ ਦੇਖਦੇ ਆ ਤੇ ਉਹ ਇੱਕ ਖੰਭ ਨਾਲ ਉੱਡਿਆ ਨਹੀਂ ਜਾ ਸਕਦਾ ਉਹਦੇ ਕੋਲੋਂ। ਸੋ ਇਸੇ ਤਰ੍ਹਾਂ ਗੁਰੂ ਦਾ ਜਿਹੜਾ ਸਿੰਘ ਹੈ ਜੀ, ਉਹਦੇ ਵੀ ਦੋ ਖੰਭ ਨੇ, ਇੱਕ ਪਾਸੇ ਬਾਣੀ ਹੈ ਤੇ ਇੱਕ ਪਾਸੇ ਬਾਣਾ ਹੈ, ਤੇ ਦੋ ਖੰਭਾਂ ਦੇ ਨਾਲ ਹੀ ਉਹ ਉਡਾਰੀ ਮਾਰ ਸਕਦਾ ਹੈ। ਤੇ ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਗੁਰੂ ਪਾਤਸ਼ਾਹ ਜੀ ਦੇ ਬਚਨ ਨੇ ਜੀ, ਤੀਰੋ ਤਪੀਰੋ ਵੱਡੇ ਰਾਮ ਜੰਦੇ ਭਲਕਤਾਰ ਅਣੀਅਰ ਕਮੰਦ ਕੋਰੜਾ। ਗੁਰੂ ਪਾਤਸ਼ਾਹ ਜੀ ਨੇ ਪੰਜ ਸ਼ਸਤਰ ਪ੍ਰਵਾਨ, ਪੰਜ ਸ਼ਸਤਰ ਜਿਹੜੇ ਨੇ ਉਹ ਪ੍ਰਵਾਨ ਕੀਤੇ ਨੇ। ਗੁਰੂ ਪਾਤਸ਼ਾਹ ਜੀ ਨੇ ਤੀਰ ਕਮਾਨ ਨੂੰ, ਗੁਰੂ ਪਾਤਸ਼ਾਹ ਜੀ ਨੇ ਸ੍ਰੀ ਸਾਹਿਬ ਨੂੰ, ਗੁਰੂ ਪਾਤਸ਼ਾਹ ਜੀ ਨੇ ਇਹ ਸ਼ਸਤਰਾਂ ਨੂੰ ਇਹ ਤੀਰ ਦੱਸਿਆ। ਅਸ ਕਿਰਪਾਨ ਖੰਡੇ ਖੜਗ ਤੀਰ ਸੈ ਸਰੋਹੀ ਕਾ ਹੈ ਕਿ ਯਹ ਹਮਾਰੇ ਤੀਰ। ਇਹ ਪਾਤਸ਼ਾਹ ਜੀ ਨੇ ਸਾਨੂੰ ਇਹ ਤੀਰ ਬਖਸ਼ੇ ਨੇ, ਤੇ ਇਸ ਕਰਕੇ ਜੀ ਇਹ ਬਾਣੀ ਤੇ ਬਾਣਾ ਇਹ ਦੋਵੇਂ ਚੀਜ਼ਾਂ।
ਕੁਝ ਨੌਜਵਾਨਾਂ ਨੇ ਜਿਹੜੀ ਵੱਖਰੇ ਤਰੀਕੇ ਨਾਲ ਜਿਹੜੀ ਆਪਣੀ ਟਰਾਲੀ ਹੈ ਸਜਾਈ ਹੋਈ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੇ ਪਿੰਡ ਤੋਂ ਨੇ ਤੇ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਇੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਹੜੇ ਪਿੰਡ ਤੋਂ ਆਏ ਹੋ ਨਾ?
ਆਪਣਾ ਵੀਰ ਜੀ ਜੌ ਢਾਏ ਵਾਲਾ ਪਿੰਡ ਹੈ, ਜ਼ਿਲ੍ਹਾ ਤਰਨਤਾਰਨ ਹੈ ਜੀ।
ਕਿੰਨਾ ਟਾਈਮ ਹੋ ਗਿਆ ਹੈ ਤੁਹਾਨੂੰ ਉਰੇ ਸ਼੍ਰੀ ਅਨੰਦਪੁਰ ਸਾਹਿਬ ਆਉਂਦਿਆਂ ਨੂੰ?
ਸਾਨੂੰ ਵੀਰ ਜੀ 13ਵੀਂ ਯਾਤਰਾ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੀ ਤੇ ਵਿਸਾਖੀ ਦੇ ਵੀਰ ਜੀ ਐਤਕੀ ਤੀਜੇ ਸਾਲ ਆਏ ਹਾਂ।
ਜਿਸ ਤਰ੍ਹਾਂ ਮੈਂ ਦੇਖ ਰਿਹਾ ਤੁਹਾਡੀ ਟਰਾਲੀ ਬਹੁਤ ਹੀ ਖੂਬਸੂਰਤ ਜਿਹੜੀ ਤਿਆਰ ਕੀਤੀ ਹੋਈ ਹੈ, ਇਹਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋਗੇ ਕਿ ਕਿੰਨੇ ਕੁ ਤੁਹਾਡੇ ਜਿਹੜੇ ਪੈਸੇ ਇਹਦੇ ਪਰ ਲੱਗੇ ਨੇ ਤੇ ਕਿੰਨਾ ਟਾਈਮ ਤੁਸੀਂ ਇਹਨੂੰ ਤਿਆਰ ਕਰਨੇ ਨੂੰ ਲਗਾਇਆ?
ਪੈਸੇ ਵੀਰ ਜੀ ਇੱਥੇ 7.5 ਲੱਖ ਰੁਪਈਆ ਲੱਗਾ ਆ, 8 ਲੱਖ ਰੁਪਈਆ ਲੱਗਾ ਇੱਥੇ। ਤੇ ਇਹ ਆਪਾਂ ਨੂੰ 3 ਕੁ ਸਾਲ ਹੋ ਗਏ ਆ ਤਿਆਰ ਕਰਦਿਆਂ ਨੂੰ। ਇਹ ਆਪਾਂ ਐਰਕੀ ਪੱਕੀ ਤਿਆਰ ਕੀਤੀ ਆ, ਇਹ ਲਾਹੀ ਦੀ ਨਹੀਂ ਆ। ਪਹਿਲਾਂ ਜਿਹੜੀਆਂ ਤਿਆਰ ਕਰੀਦੀਆਂ ਉਹ ਲਾਹ ਦਈਦੀਆਂ ਤੇ ਕੰਮ ਲਈਦਾ। ਇਹ ਸਪੈਸ਼ਲ ਆਪਾਂ ਯਾਤਰਾ ਲਈ, ਨਗਰ ਕੀਰਤਨ ਲਈ ਤੇ ਪਿੰਡ ਕੋਈ ਵੀ ਕਿਸੇ ਘਰੇ ਅਖੰਡ ਪਾਠ ਸਾਹਿਬ ਹੋਵੇ, ਜਿੱਥੇ ਨਾ ਜਗ੍ਹਾ ਹੋਵੇ, ਉੱਥੇ ਜਾ ਕੇ ਖਿਲਾਰ ਦਈਦੀ। ਸ਼੍ਰੀ ਅਖੰਡ ਪਾਠ ਸਾਹਿਬ ਵਿੱਚ ਆਰੰਭ ਕੀਤਾ।
ਜਿਸ ਤਰ੍ਹਾਂ ਕਹਿੰਦੇ ਨੇ ਕਿ ਪੰਜਾਬੀਆਂ ਦੇ ਸ਼ੌਂਕ ਵੱਖਰੇ ਨੇ, ਤੇ ਤੁਸੀਂ ਆਪਣੀ ਟਰਾਲੀ ਦੇ ਵਿੱਚ ਇਹੋ ਜਿਹਾ ਕਿਹੜਾ ਨਵਾਂ ਸਿਸਟਮ ਹੈ ਜਿਹੜਾ ਜਾਂ ਤਿਆਰ ਕੀਤਾ ਹੋਇਆ ਹੈ?
ਸ਼ੌਂਕ ਬਾਬਾ ਜੀ ਵੱਖਰੇ ਹੀ ਆ ਸਾਰੇ ਇਹਦੇ, ਕੋਈ ਵੀ ਨਹੀਂ ਮੇਰੇ ਹਿਸਾਬ ਨਾਲ ਤਰਨਤਾਰਨ ਜ਼ਿਲ੍ਹਾ ਹੀ ਜ਼ਿਆਦਾ ਜਾਂ ਅੰਮ੍ਰਿਤਸਰ ਜ਼ਿਲ੍ਹਾ ਹੀ ਜ਼ਿਆਦਾ ਪੈਸੇ ਲਾ ਕੇ ਲਿਆਉਂਦਾ ਇਦਾਂ ਹਨਾ। ਸ਼ੌਂਕ ਆ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਂਕ ਆ, ਕਿਸੇ ਨੂੰ ਕਾਹੇ ਦਾ ਆ, ਕਿਸੇ ਨੂੰ ਲੋਹੇ ਦਾ ਆ, ਕਿਸੇ ਨੂੰ ਜਾਨਵਰਾਂ ਦਾ ਆ। ਆਪਾਂ ਨੂੰ ਇਸ ਚੀਜ਼ ਦਾ ਸ਼ੌਂਕ ਹੀ ਇਦਾਂ ਸੰਗਤਾਂ ਵੱਲ ਵੇਖ ਕੇ ਪੈ ਗਿਆ ਤੇ ਆਪਾਂ ਵੀ ਟਰਾਲੀ ਤਿਆਰ ਕਰ ਲਿਆਂਦੀ।
ਇਹ ਕਿੰਨੇ ਦਿਨ ਹੋ ਚੁੱਕੇ ਆ ਤੁਹਾਨੂੰ ਉਰੇ ਆਇਆਂ ਨੂੰ?
ਇੱਥੇ ਬਾਬਾ ਜੀ 10 ਤਰੀਕ ਦੇ ਆਏ ਆ ਜੀ, 10 ਤਰੀਕ ਦੇ ਇੱਥੇ ਆ ਕੇ ਖੜੇ ਆ। ਕੱਲ
ਅੱਗੇ ਕਿੰਨੇ ਟਾਈਮ, ਕਿੰਨੇ ਦਿਨ ਰਹੋਗੇ?
ਕੱਲ ਜਾਵਾਂਗੇ ਜੀ ਵਾਪਸ। ਹਾਂਜੀ।
ਇਹ ਸੀਗੇ ਜੀ ਤਰਨਤਾਰਨ ਤੋਂ ਕੁਝ ਸੰਗਤਾਂ ਸਾਡੇ ਨਾਲ, ਜਿਹੜੀ ਕਿ ਆਪਣੀ ਟਰਾਲੀ ਨੂੰ ਲੈ ਕੇ ਆਏ ਸੀਗੇ। ਠੀਕ ਹੈ ਜੀ, ਹੋਰ ਤੁਹਾਡੇ ਨਾਲ ਰੂਬਰੂ ਹੋਵਾਂਗੇ ਜੀ। ਤੁਸੀਂ ਦੇਖਦੇ ਰਹੋ Great Punjab TV, ਮੈਂ ਤੁਹਾਡੇ ਨਾਲ ਸਾਹਿਲ ਮਾਥੁਰ।